ਵੀਰ ਬਜਰੰਗੇ, ਮਾਤਾ ਚਿੰਤਪੁਰਨੀ, ਮਾਤਾ ਚਿੰਤਪੁਰਨੀ ਕੀ
ਸਮਾਨ ਚੰਦ।
ਤੂੰ ਸਾਹਿਬ, ਤੁਸੀਂ ਉੱਧਰ ਆਓ ਜਰਾ, ਇੱਧਰ ਆਓ ਨਾਲ। ਭਾਈ, ਇੱਕ ਫੋਟੋ ਨਾ ਸਾਰਿਆਂ ਦੀ ਆ ਜਾਵੇ। ਪਿੱਛੇ ਆ ਜਾਓ, ਸਾਰੇ ਜਣੇ ਆ ਜਾਓ।
ਮਾੜੇ ਮਾੜੇ।
ਇੱਕ ਮਿੰਟ ਰੁਕੋ। ਚਲੋ ਜੀ, ਸਨੈਪ ਖਿੱਚ ਲਈਏ। ਮਾਤਾ ਦੀ ਜੈਕਾਰਾ, ਵੀਰ ਬਜਰੰਗੇ, ਅੱਜ ਜੀ ਆਪਾਂ ਸੁਭਾਸ਼ ਜਿਹੜੇ ਹੈਗੇ ਆ, ਸਾਡੇ ਸੁਭਾਸ਼ ਜੀ ਭਗਤ ਜੀ, ਟ੍ਰੈਫਿਕ ਇੰਚਾਰਜ ਹੁਸ਼ਿਆਰਪੁਰ ਦੇ, ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਹਰ ਹਰ ਮਹਾਦੇਵ।
ਮੈਂ ਪੰਜਾਬ ਪ੍ਰਧਾਨ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਔਰ ਸਾਡੀ ਜਿੰਨੀ ਵੀ ਟੀਮ ਹੈ, ਅੱਜ ਇਹਨਾਂ ਨੂੰ ਆਪਾਂ ਸਨਮਾਨਿਤ ਕੀਤਾ ਹੈ, ਕਿਉਂਕਿ ਇਹਨਾਂ ਨੇ ਦਿਨ ਰਾਤ ਪਹਿਲਾਂ ਵੀ ਵੂਮਨ ਸੈੱਲ ਦੇ ਵਿੱਚ ਬਤੌਰ ਏਐਸਆਈ ਬਹੁਤ ਵਧੀਆ ਲੋਕਾਂ ਦੀ ਕੁੜੀਆਂ ਨੂੰ ਬੇ- ਲੋਕਾਂ ਨੂੰ ਬਹੁਤ ਵਧੀਆ ਇਨਸਾਫ ਦਵਾਇਆ ਇਹਨਾਂ ਨੇ, ਔਰ ਅੱਜ ਬਤੌਰ ਜਿਹੜੇ ਸਾਡੇ ਇੰਚਾਰਜ ਪੀਸੀਆਰ 'ਚ ਬਹੁਤ ਹੀ ਲੋਕਾਂ ਦੇ ਜਿਹੜੇ ਅੱਜ ਕੱਲ੍ਹ ਯੂਥ ਆ, ਉਹਨਾਂ ਨੂੰ ਸਮਝਾਉਣ ਦੇ ਨਾਲ ਨਾਲ ਇੱਕ ਯੂਥ ਨੂੰ ਸਮਝਾ ਰਹੇ ਨੇ ਕਿ ਜਿਹੜੇ ਆਪਾਂ ਆਪਣੀਆਂ ਕੀਮਤੀਆਂ ਜਾਨਾਂ ਗਵਾ ਰਹੇ ਆ, ਉਹਨਾਂ ਨੂੰ ਬਚਾਉਣ ਲਈ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤੇ ਆ। ਔਰ ਇਹਨਾਂ ਦੇ ਇਸ ਉਪਰਾਲੇ ਦੇ ਕਰਕੇ ਸਿਰਫ ਇੱਕ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਨਹੀਂ, ਸਾਡੇ ਪੂਰੇ ਪੰਜਾਬ ਔਰ ਐਨ ਆਰ ਆਈ ਤੱਕ ਇਹਨਾਂ ਨੂੰ ਰਾਮ ਸਾਡੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕੀਤਾ ਹੈ। ਇਸ ਕਰਕੇ ਅੱਜ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ ਮੇਰੀ ਜਿੰਨੇ ਵੀ ਟੀਮ ਹੈ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਦੀ, ਉਹਨਾਂ ਨੇ ਅੱਜ ਇਹਨਾਂ ਨੂੰ ਸਨਮਾਨਿਤ ਕੀਤਾ ਹੈ। ਤਾਂ ਆਪਾਂ ਇਹਨਾਂ ਦੇ ਨਾਲ ਤਨ ਮਨ ਦੇ ਨਾਲ ਸਾਡੀ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਪੂਰੇ ਤਨ ਮਨ ਨਾਲ ਖੜੀ ਆ। ਔਰ ਸਾਡੇ ਐਸਐਸਪੀ ਸਾਹਿਬ ਲਾਂਬਾ ਜੀ, ਸਾਡੇ ਮਾਨਯੋਗ ਡੀਸੀ ਸਾਹਿਬ ਔਰ ਸਾਡੇ ਏ ਆਪਣੇ ਏਡੀਸੀ ਸਾਹਿਬ ਚਾਬਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਆ ਕਿ ਸਾਨੂੰ ਇਦਾਂ ਦੇ ਅਫਸਰ ਦਿੱਤੇ ਆ ਔਰ ਇਮਾਨਦਾਰ ਅਫਸਰ ਦਿੱਤੇ ਆ, ਜੋ ਕਿ ਸਾਡੇ ਯੂਥ ਨੂੰ ਬਹੁਤ ਹੀ ਅੱਗੇ ਜਾ ਕੇ ਪਹੁੰਚਾ ਰਹੇ ਨੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਮਿਸਟਰ ਜਾਵੇਦ ਜੀ, ਮਿਸਟਰ ਕਰਨ ਜੀ, ਜਿਹੜੀ ਉਹਨਾਂ ਦੀ ਟੀਮ ਹੈ, ਇਹਨਾਂ ਨੇ ਅੱਜ ਮੈਨੂੰ ਸੱਦ ਕੇ ਇੱਥੇ ਸਨਮਾਨ ਕੀਤਾ। ਮੈਂ ਇਹ ਸਮਝਦਾ ਕਿ ਜਿਹੜਾ ਇਹ ਸਨਮਾਨ ਮੇਰਾ ਇਕੱਲੇ ਦਾ ਸਨਮਾਨ ਨਹੀਂਗਾ, ਇਹ ਸਨਮਾਨ ਸਾਡੀ ਸਾਰੀ ਜਿਹੜੀ ਪੰਜਾਬ ਪੁਲਿਸ ਦੀ ਟੀਮ ਜਿਹੜੀ ਦਿਨ ਰਾਤ ਕੰਮ ਕਰ ਰਹੀ ਹੈ, ਇਹ ਉਹਨਾਂ ਦਾ ਸਨਮਾਨ ਆ। ਮੈਂ ਵੀ ਸਮਝਦਾ ਕਿ ਜਿਸ ਤਰ੍ਹਾਂ ਜਾਵੇਦ ਜੀ ਦੇ ਮਨ 'ਚ ਇਹ ਗੱਲ ਆਇਆ ਕਿ ਅਸੀਂ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਇਸ ਤਰ੍ਹਾਂ ਸਨਮਾਨਿਤ ਕਰਨਾ, ਇਸ ਤਰ੍ਹਾਂ ਦੇ ਜਿਹੜੇ ਸਨਮਾਨ ਮਿਲਦੇ ਆ ਪੰਜਾਬ ਪੁਲਿਸ ਨੂੰ, ਤੇ ਅਸੀਂ ਹੋਰ ਵਧੀਆ ਡਿਊਟੀ ਕਰਨ ਵਾਸਤੇ ਸਾਡਾ ਜਿਹੜਾ ਮਨ ਆ ਉਹ ਕਰਦਾ ਹੈ। ਤੇ ਮੇਰੇ ਜਿਹੜਾ ਇਹ ਇਹਨਾਂ ਨੇ ਸਨਮਾਨ ਕੀਤਾ ਹੈ, ਮੇਰਾ ਮੀਨਜ਼ ਪੰਜਾਬ ਪੁਲਿਸ ਦਾ ਸਨਮਾਨ ਕੀਤਾ, ਇਹਦਾ ਜਿਹੜਾ ਸਾਰਾ ਕ੍ਰੈਡਿਟ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਜਲੰਧਰ ਰੇਂਜ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ, ਸਾਡੀ ਪੰਜਾਬ ਪੁਲਿਸ ਦੀ ਜਿਹੜੀ Hoshiarpur ਦੀ ਫੈਮਿਲੀ ਹੈ, ਉਹਦੇ ਹੈੱਡ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਐਸਐਸਪੀ Hoshiarpur ਜੀ ਨੂੰ ਜਾਂਦਾ, ਜਿਹੜੇ ਸਾਨੂੰ ਸਮੇਂ-ਸਮੇਂ ਦੇ ਗਾਈਡ ਕਰਦੇ ਰਹਿੰਦੇ ਆ ਵੀ ਤੁਸੀਂ ਇਸ ਡਿਊਟੀ ਨੂੰ ਇਸ ਢੰਗ ਦੇ ਨਾਲ ਕਰੋ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਾਵੇਦ ਜੀ ਤੇ ਕਰਨ ਜੀ ਦੀ ਜਿਹੜੀ ਟੀਮ ਹੈ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਬਹੁਤ ਬਹੁਤ ਧੰਨਵਾਦ ਜੀ। Thank
ਜਿੰਦਾਬਾਦ ਭਗਵੰਤ ਮਾਨ ਜਿੰਦਾਬਾਦ, ਪੰਜਾਬ ਪੁਲਿਸ ਜਿੰਦਾਬਾਦ, ਸੁਭਾਸ਼ ਭਗਤ ਸਿੰਘ ਜੀ ਜਿੰਦਾਬਾਦ, ਆਪਣੇ ਸੁਭਾਸ਼ ਭਗਵੰਤ ਸਿੰਘ ਜੀ ਜਿੰਦਾਬਾਦ।